ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Talk with Honey channel ਦੇ ਵਿੱਚ। ਜਿਵੇਂ ਕਿ ਸਾਕਾ ਨੀਲਾ ਤਾਰਾ ਦੇ ਦਿਨ ਚੱਲ ਰਹੇ ਨੇ, ਉਧਰ ਨਰਿੰਦਰਦੀਪ ਬਠਿੰਡੇ ਦੀ ਹਿਰਾਸਤੀ ਮਾਮਲੇ ਨੂੰ ਕਰਨਲ ਬਾਠ ਦੀ ਪਤਨੀ ਨੇ ਚਾਰ ਤਸ਼ੱਦਦ ਕਰਕੇ ਸਾਰੇ ਪਰਿਵਾਰਾਂ ਨਾਲ ਪੀਸੀ ਕੀਤੀ। ਇਸ ਬਾਰੇ ਅਸੀਂ ਗੱਲ ਕਰਾਂਗੇ ਅੱਜ। ਮੇਰੇ ਨਾਲ ਨੇ ਸਰਦਾਰ ਸੁਖਦੀਪ ਸਿੰਘ ਜੀ, ਆਰਟੀਆਈ ਐਕਟਿਵਿਸਟ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਜੀ ਆਇਆਂ ਨੂੰ ਸਰ।
ਹਾਂਜੀ ਸਰ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਸਰ, ਇਹਦੇ ਬਾਰੇ ਗੱਲ ਫੇਰ ਉਹੀ ਆ, ਇਹ ਜਿਹੜੇ ਪੰਜਾਬ ਪੁਲਿਸ ਦੇ ਕੁਝ ਹਿੱਸੇ ਦੇ ਬੰਦੇ, ਜਿਨ੍ਹਾਂ ਦੇ ਮੂੰਹ ਨੂੰ ਖੂਨ ਲੱਗਾ ਪੁਰਾਣੇ ਟਾਈਮ ਦਾ, ਕਿਉਂਕਿ 40 ਸਾਲ ਤੋਂ ਉਹ ਮਾਮਲਾ ਡਿਸਕਲੋਜ਼ ਨਹੀਂ ਹੋਇਆ, ਸਿਵਾਏ 70 ਕੇਸ ਜਿਹੜੇ ਸੀਬੀਆਈ ਕੋਲ ਲੱਗੇ ਆ, ਉਹਨਾਂ ਵਿੱਚੋਂ 62 ਕੇਸਾਂ ਦਾ ਫੈਸਲਾ ਹੋਇਆ, ਹਰੇਕ ਕੇਸ ਵਿੱਚ ਪੁਲਿਸ ਵਾਲੇ ਨੂੰ ਸਜ਼ਾ ਹੋਈ। ਉਹ ਕਲਚਰ ਲਗਾਤਾਰ ਤੁਰਦਾ ਆ ਰਿਹਾ। ਪੰਜਾਬ ਦੇ ਸਾਰੇ ਲੋਕ, ਮੈਂ ਸਾਰਿਆਂ ਦੀ ਕਹਿਣ ਡਿਆ, ਜਿੰਨੇ ਕੁ ਸੁਹਿਰਦ ਹੈਗੇ ਆ ਜਾਂ ਜਾਗਰੂਕ, ਉਹ ਤੇ ਹੈਗੇ ਹੀ ਆ, ਪਰ ਮੈਂ ਇਸ ਮਾਮਲੇ 'ਚ ਕਰਨਲ ਬਾਠ ਦੀ ਵਾਈਫ ਜਸਵਿੰਦਰ ਬਾਠ ਨੂੰ ਸਲਾਮ ਕਰਦਾ, ਜਿਹੜੇ ਇਹ ਲਗਾਤਾਰ ਮਾਮਲਾ ਚੁੱਕ ਰਹੇ ਆ ਔਰ ਜਿਹੜੀਆਂ ਧਿਰਾਂ, ਜਿਹੜੇ ਜਨ ਪ੍ਰਤੀਨਿਧੀ ਗੁੰਗੇ ਹੋ ਕੇ ਬੈਠੇ ਆ ਪੰਜਾਬ ਦੇ ਇਸ ਸਾਂਝੇ ਮੁੱਦੇ ਬਾਰੇ। ਔਰ ਵੇਖੋ, 6-7 ਮਹੀਨੇ ਤੋਂ ਅਲੱਗ-ਅਲੱਗ ਜਗ੍ਹਾ ਤੇ ਬੰਬ ਧਮਾਕੇ ਹੋਣੇ, ਅਲੱਗ-ਅਲੱਗ ਜਗ੍ਹਾ ਤੇ ਕਿਤੇ ਬੰਬ ਮਿਲ ਜਾਣੇ, ਉਹ ਮੁੜ ਕੇ ਜਿਹੜੀ ਕਿਸੇ ਚੌਂਕੀ ਤੇ, ਬੰਦ ਪਈ ਚੌਂਕੀ ਤੇ ਹਮਲਾ ਹੋਇਆ, ਉਸੇ ਮਾਮਲੇ 'ਚ ਹੀ ਤਿੰਨ ਮੁੰਡੇ ਪੀਲੀਭੀਤ ਲਿਜਾ ਕੇ ਮਾਰਤੇ। ਇਹ ਉਸ ਚੀਜ਼ ਦੀ ਸ਼ੁਰੂਆਤ ਸੀ। ਇਹ ਸ਼ੁਰੂਆਤ ਲਗਾਤਾਰ ਉਹਨਾਂ ਨੇ ਪਾਰਟ 2 ਸ਼ੁਰੂ ਕੀਤਾ ਵਾ 1992 ਤੋਂ ਬਾਅਦ। ਜੇ ਮੈਨੂੰ ਕੋਈ ਮੇਰੇ ਲਫ਼ਜ਼ਾਂ 'ਚ ਪੁੱਛੇ ਤੇ 1992 ਵਿੱਚ ਕੀ ਸੀਗਾ, ਮੈਂ ਕੁਝ ਤੁਹਾਨੂੰ ਐਗਜ਼ਾਮਪਲਾਂ ਦੇਣੀਆਂ ਚਾਹੁੰਦਾ। ਉਸ ਟਾਈਮ ਤੇ ਜਿਹੜੀ ਜਸਵੰਤ ਸਿੰਘ ਖਾਲੜਾ ਨਾਲ ਜਿਹੜੀਆਂ ਲਾਸ਼ਾਂ ਦੀ, ਲਵਾਰਸ ਲਾਸ਼ਾਂ ਦੀ, ਲਵਾਰਸ ਕਹਿ ਕੇ ਸਾੜੀਆਂ ਲਾਸ਼ਾਂ ਦੀ, ਖੁਰਦ-ਬੁਰਦ ਕੀਤੀਆਂ ਲਾਸ਼ਾਂ ਦੀ ਜਿਨ੍ਹਾਂ ਨੇ ਇਨਕੁਆਇਰੀ ਕੀਤੀ ਸੀ, ਰਾਮ ਨਾਰਾਇਣ ਕੁਮਾਰ, ਉਹਨਾਂ ਬੁੱਕ ਲਿਖੀ ਸੀ ਟੈਰਰ ਇਨ ਪੰਜਾਬ। ਉਹ ਸਾਰੇ ਪੰਜਾਬੀਆਂ ਨੂੰ ਪੜ੍ਹਨ ਦੀ ਲੋੜ ਆ ਔਰ ਉਹਨਾਂ ਨੂੰ ਸਲਾਮ ਕਰਨੀ ਬਣਦੀ ਹੈ, ਜਿਨ੍ਹਾਂ ਨੇ ਜਸਵੰਤ ਸਿੰਘ ਖਾਲੜਾ, ਜਸਪਾਲ ਸਿੰਘ ਢਿੱਲੋਂ, ਹੋਰ ਟੀਮ ਬਣਾ ਕੇ ਇਹਨਾਂ ਲਾਸ਼ਾਂ ਦੀ ਇਨਕੁਆਇਰੀ ਕੀਤੀ ਔਰ ਜਨਤਾ ਦੀ ਕਚਹਿਰੀ 'ਚ ਮੁੱਦਾ ਲਿਆਂਦਾ। ਇਹ ਤੋਂ ਪਹਿਲਾਂ ਕਿ ਮੈਂ ਕੁਝ ਦੱਸਾਂ ਹੋਰ, ਇਹਦੇ ਵਿੱਚ ਦੇਖੋ, ਬਹੁਤ ਪ੍ਰਸੰਗਿਕ ਗੱਲ ਆ ਬਈ ਕਾਲੇ ਦੌਰ ਦੇ ਵਿੱਚ ਕਹਿੰਦੇ ਜਿੰਨੇ ਝੂਠੇ ਪੁਲਿਸ ਮੁਕਾਬਲੇ ਹੋਏ ਆ, ਇਹ 8 ਫਰਵਰੀ 24 ਦੀ ਸਪੋਕਸਮੈਨ ਅਖਬਾਰ ਆ। ਸੀਬੀਆਈ ਨੂੰ ਕੇਸ ਮਾਰਕ ਹੋਏ ਆ 8000 ਝੂਠੇ ਪੁਲਿਸ ਮੁਕਾਬਲਿਆਂ ਦੇ। ਇਹ ਅਖਬਾਰੀ ਇਕੱਤਰ ਆ ਔਰ ਉਹਦੇ ਵਿੱਚ ਇਹ ਕਿਹਾ ਜਾਂਦਾ ਵੀ ਸੀਬੀਆਈ ਨੇ ਕੁਝ ਪੱਖ ਪੇਸ਼ ਕੀਤਾ, ਸਾਡੇ ਕੋਲ ਸਟਾਫ ਨਹੀਂ ਹੈਗਾ।
ਸਟਾਫ ਨਹੀਂ ਹੈਗਾ ਤੇ ਤੁਸੀਂ ਉਹ ਬੰਦੇ ਜਿਹੜੇ ਆ, ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਸਰਕਾਰ ਵੱਲੋਂ, ਤੇ ਤੁਸੀਂ ਉਹ ਬੰਦੇ ਨਾਲ ਲੈ ਲਓ ਜਿਹੜੇ ਹਿਊਮਨ ਰਾਈਟਸ ਵਾਸਤੇ ਕੰਮ ਕਰਦੇ ਆ। ਸਾਰੇ ਭਾਈਚਾਰਿਆਂ ਦੇ ਲੋਕ ਹਿਊਮਨ ਰਾਈਟਸ ਵਾਸਤੇ ਕੰਮ ਕਰਦੇ ਆ। ਮਤਲਬ ਇਹ ਚੀਜ਼ ਐਡੀ ਡੂੰਘੀ ਆ, ਐਡੀ ਵੱਡੀ ਪੱਧਰ ਦੀ ਆ, ਔਰ ਉਹਦੇ 'ਚ ਮੈਨੂੰ ਕਹਿਣਾ ਪੈਂਦਾ, ਹਿੰਦੂ ਨੌਜਵਾਨ ਮੁਕਾਬਲੇ ਬਣਾ ਬਣਾ ਕੇ ਮਾਰੇ ਗਏ, ਉਹਨਾਂ ਨੂੰ ਖਾੜਕੂ ਦੱਸ ਕੇ ਉਹਨਾਂ ਦੇ ਨਾਮ ਲਏ। ਮੁਸਲਮਾਨ ਨੌਜਵਾਨ ਮਾਰੇ ਗਏ, ਸਿੱਖ ਨੌਜਵਾਨ ਤੇ ਮਾਰੇ ਗਏ। ਕਹਿਣ ਦਾ ਮਤਲਬ ਇਹ ਆ ਵੀ ਇਹ ਕੰਮ ਚੱਲਿਆ ਕਿੱਥੋਂ? ਜਿਨ੍ਹਾਂ ਲੋਕਾਂ ਨੇ ਇਹ ਕੰਮ ਕੀਤਾ, ਔਰ ਅਕਾਲੀ ਦਲ ਵਾਲੇ ਮੇਰੀ ਗੱਲ ਦਾ ਗੁੱਸਾ ਕਰਦੇ ਹੋਣਗੇ ਕਿ ਮੈਂ ਬਾਰ-ਬਾਰ ਉਹਨਾਂ ਨੂੰ ਕਹਿਣਾ, ਆਹ ਤਸਵੀਰ ਮੈਨੂੰ ਵੇਖ ਕੇ ਦੱਸੋ, ਇਹ ਤਸਵੀਰ ਕਿਹਦੀ ਕਿਹਦੀ ਆ? ਜਿਹੜੇ ਪਿੱਛੇ ਜਿਹੇ ਸਵਰਗ ਸਿਧਾਰੇ ਆ, ਕਹਿੰਦੇ ਬਹੁਤ ਵੱਡੇ ਪੰਥ ਦੇ ਲੀਡਰ ਸੀ, ਉਹ ਇਜ਼ਹਾਰ ਆਲਮ ਨਾਲ ਖੜ੍ਹੇ ਆ। ਤੇ ਇੱਕ ਪੰਜਾਬ ਦਾ ਲਾਹਨਤੀ ਕਿਰਦਾਰ ਪ੍ਰਕਾਸ਼ ਬਾਦਲ, ਜਿਹੜਾ ਕਹੀ ਜਾਂਦੇ ਪੰਜ ਵਾਰ ਮੁੱਖ ਮੰਤਰੀ ਰਿਹਾ, ਮੁੱਖ ਮੰਤਰੀ ਰਿਹਾ, ਲੋਕਾਂ ਵਾਸਤੇ ਕੀ ਕੀਤਾ? ਜਿਨ੍ਹਾਂ ਲੋਕਾਂ ਨੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਇਜ਼ਹਾਰ ਆਲਮ ਨੇ ਆਲਮ ਸੈਨਾ ਬਣਾਈ ਸੀ। ਆਲਮ ਸੈਨਾ ਮੁੰਡਿਆਂ ਦਾ ਸ਼ਿਕਾਰ ਕਰਦੀ ਸੀ। ਕਾਲੇ ਸ਼ੀਸ਼ਿਆਂ ਵਾਲੀਆਂ 8 ਸੀਟਡ ਮਰੂਤੀ ਵੈਨਾਂ 'ਚ ਬੰਦੇ ਬੈਠੇ ਹੁੰਦੇ ਸੀਗੇ, ਬੱਸ ਸਟੈਂਡਾਂ ਤੇ, ਰੇਲਵੇ ਸਟੇਸ਼ਨਾਂ ਤੇ, ਜਗ੍ਹਾ ਜਗ੍ਹਾ ਤੇ, ਸੜਕਾਂ ਤੇ ਮੁੰਡੇ ਚੁੱਕਦੇ ਸੀ, ਮਾਲ ਮੰਡੀ ਇੰਟਰੋਗੇਸ਼ਨ ਸੈਂਟਰ, ਹੋਰ ਜਿਹੜੇ ਜਿਹੜੇ ਬਣਾਏ ਸੀ, ਕਰਕੇ ਮਾਰ ਦਿੰਦੇ ਸੀ। ਤੇ ਅਕਾਲੀ ਦਲ ਨੇ ਉਹਨੂੰ ਸ਼ਾਮਲ ਕੀਤਾ, ਅਕਾਲੀ ਦਲ ਨੇ ਸੀਨੀਅਰ ਮੀਤ ਪ੍ਰਧਾਨ ਬਣਾਇਆ। ਔਰ ਉਹਦੇ ਵਿੱਚ ਦੇਖੋ ਫਿਰ ਤੁਸੀਂ, ਜਿਹੜੇ ਢੀਂਡਸੇ ਨੂੰ ਕਹਿੰਦੇ ਪੰਥਕ ਲੀਡਰ ਹੈ, ਉਹ ਢੀਂਡਸੇ ਦਾ ਹੀ ਨਾਂ ਲੱਗਦਾ ਕਿ ਬਾਦਲ ਨਾਲ ਗੱਲ ਕਰਕੇ ਉਹ ਢੀਂਡਸੇ ਨੇ ਇਜ਼ਹਾਰ ਆਲਮ ਨੂੰ ਸ਼ਾਮਲ ਕੀਤਾ। ਮੇਰੇ ਦੱਸਣ ਦਾ ਮਤਲਬ ਇਹ ਆ ਵੀ ਇਹਦੇ ਵਿੱਚ ਕਿਹੜੀਆਂ ਕਿਹੜੀਆਂ ਧਿਰਾਂ ਸ਼ਾਮਲ ਆ। ਅਸੀਂ ਉਹਨਾਂ ਨੂੰ ਪੰਥ ਦੇ ਨੁਮਾਇੰਦੇ ਸਮਝ ਕੇ ਅਸੀਂ ਵੋਟਾਂ ਪਾਈਆਂ। ਇਹਨਾਂ ਚੀਜ਼ਾਂ ਦਾ ਕਿਤੇ ਤੇ ਨਿਤਾਰਾ ਹੋਣਾ ਚਾਹੀਦਾ ਨਾ। ਹੁਣ ਦੱਸਣੀ ਇਹ ਗੱਲ ਕਿਉਂ ਪੈਂਦੀ ਆ? ਜਿਸ ਤਰ੍ਹਾਂ ਕਿ ਕਹਿੰਦੇ ਸੀ KPS Gill super ਕਾਪ, ਹੁਣ ਸੁਪਰ ਕਾਪ ਤੇ ਹੀ ਇੱਕ ਖਬਰ ਆਈ ਆ। ਉਹ ਕੀ? ਜਗਮੀਤ ਟਾਕਸ ਖੱਪਿਆਂ ਵਾਲੀ ਦਾ ਇੱਕ ਚੈਨਲ ਆ, ਉਹ 22 ਮਈ 2025 ਨੂੰ ਪਾਉਂਦਾ। ਉਹਦਾ ਟਾਈਟਲ ਆ, 14 ਕਿੱਲੇ ਜ਼ਮੀਨ ਖਾ ਗਿਆ ਸੁਪਰ ਕਾਪ। ਹੁਣ ਮੁੱਦਾ ਉਹਦੇ 'ਚ ਕੀ ਆ? KPS Gill ਕਿਵੇਂ ਕਰਦਾ ਸੀ ਨਜਾਇਜ਼ ਧੱਕੇ ਤੇ ਲੋਕਾਂ ਦੀਆਂ ਜ਼ਮੀਨਾਂ ਤੱਕ ਵੇਚ ਗਿਆ। ਇਹ ਮੁੱਦਾ ਵੇਖੋ, ਉਹ ਬੰਦਾ ਕਹਿ ਰਿਹਾ, ਸਾਨੂੰ ਫਰੀਦਕੋਟ CIA staff ਤੋਂ ਚੁੱਕ ਲਿਆ ਜਾਂਦਾ, ਫਿਰ ਸੁਮੇਧ ਸੈਣੀ ਚੁੱਕ ਲੈਂਦਾ ਫਿਰੋਜ਼ਪੁਰ ਤੋਂ, ਸਾਨੂੰ 22 ਦਿਨ ਜੇਲ੍ਹ 'ਚ ਰੱਖਿਆ। ਮੇਰੇ ਬਾਪ ਨੇ ਕਿਹਾ, ਜਦੋਂ ਗੱਲ ਕੀਤੀ, ਹੁਣ ਇਹ ਨੋਟ ਕਰਨ ਵਾਲੀ ਗੱਲ ਆ, ਔਨ ਰਿਕਾਰਡ ਆ, جیہڑا منڈے جھوٹے پولیس مقابلیاں 'ਚ ਪਹਿਲਾਂ ਮਾਰੇ ਜਾਂਦੇ ਰਹੇ، ਹੁਣ ਮਾਰੇ ਜਾ ਰਹੇ ਆ، ਉਹਦਾ ਕਾਰਨ ਸੁਣ ਲਓ। SHO Hardev Singh Mallanwala ਕਹਿ ਰਿਹਾ, "ਨੰਬਰਦਾਰਾ, ਕੀ ਕਰਨਾ ਮੁੰਡਿਆਂ ਦਾ?" ਉਹ ਕਹਿੰਦਾ, "ਜੀ, ਮੇਰੇ ਬਾਪ ਨੇ ਕਿਹਾ ਵੀ ਪੇਸ਼ ਕਰਾ ਦਿੰਦੇ ਆਂ।" ਅੱਗੋਂ SHO ਨੇ ਕਿਹਾ, ਲਫ਼ਜ਼ ਸੁਣ ਲਿਓ, ਸਾਰੀਆਂ ਧਿਰਾਂ ਨੋਟ ਕਰ ਲਿਓ, ਜਿਹੜੇ ਪੰਜਾਬ ਵਾਸਤੇ ਗੁੰਗੇ ਹੋ ਕੇ ਬੈਠੇ ਆ, ਉਹ ਵੀ ਸੁਣ ਲੈਣ ਕਿ ਤੁਹਾਡੀ ਸਟੇਟ ਦੇ ਮਾਸੂਮ ਨੌਜਵਾਨਾਂ ਦਾ ਜਿਹੜਾ ਸ਼ਿਕਾਰ ਖੇਡਿਆ ਗਿਆ ਤੇ ਲਗਾਤਾਰ ਜਾਰੀ ਆ, ਔਰ ਤੁਸੀਂ ਉਹਦੇ ਤੇ ਚੁੱਪ ਹੋ। SHO ਕਹਿੰਦਾ, ਹਰਦੇਵ ਸਿੰਘ ਮੱਲਾਂਵਾਲਾ ਕਹਿੰਦਾ, ਉਹਨਾਂ ਗੁਨਾਹ ਥੋੜ੍ਹਾ ਵੇਖਣਾ, ਉਹਨਾਂ ਸਿੱਖ ਨੌਜਵਾਨ ਹੋਣ ਕਰਕੇ ਮਾਰ ਦੇਣੇ। ਆਹ ਲਫ਼ਜ਼ ਜੇ SHO ਦੇ। ਅੱਗੋਂ ਕੀ ਕਹਿੰਦਾ ਫਿਰ? ਕਹਿੰਦਾ, ਅਸੀਂ ਚੰਡੀਗੜ੍ਹੋਂ ਬੰਦੇ ਲੈਂਦੇ ਆਂ, ਬੰਦੇ ਇਕੱਠੇ ਕਰਕੇ ਅਸੀਂ KPS Gill ਕੋਲ ਗਏ, ਉਹਨੇ ਸੁਮੇਧ ਸੈਣੀ ਕੋਲ ਭੇਜਤਾ, ਸੁਮੇਧ ਸੈਣੀ ਨੇ ਪੈਸੇ ਮੰਗੇ। ਇਹ ਔਨ ਰਿਕਾਰਡ ਗੱਲ ਕਰ ਰਿਹਾ ਮੈਂ, ਕੋਲੋਂ ਨਹੀਂ ਕਹਿ ਰਿਹਾ। ਕਹਿੰਦਾ ਗਿੱਦੜ ਪਿੰਡੀ ਦੇ ਪੁਲ ਤੇ ਸਾਡੀ 15.5 ਕਿੱਲੇ ਜ਼ਮੀਨ ਸੀ, ਲੋਹੀਆਂ ਦੇ ਲਾਗੇ ਗਿੱਦੜ ਪਿੰਡੀ ਜਿਹੜਾ, 14 ਕਿੱਲੇ ਜ਼ਮੀਨ ਮੇਰੇ ਬਾਪ ਨੇ ਵੇਚ ਕੇ ਪੈਸੇ ਦਿੱਤੇ ਤੇ ਸਾਡਾ ਬਚਾਅ ਕੀਤਾ। ਇਹ ਐਗਜ਼ਾਮਪਲ ਚਾਹੇ ਪੁਰਾਣੀ ਆ, ਹੁਣ ਦੇ ਮਾਮਲਿਆਂ ਨਾਲ ਪ੍ਰਸੰਗਿਕ ਆ। ਅੱਗੇ ਫਿਰ ਉਹ ਕਹਿੰਦਾ 5 ਮਿੰਟ 95 ਸੈਕਿੰਡ ਤੇ ਕਹਿੰਦਾ, ਉਸ ਟਾਈਮ ਤੇ ਇੰਸਪੈਕਟਰਾਂ ਨੂੰ 7 ਕਰੋੜੀ, 9 ਕਰੋੜੀ ਕਹਿੰਦੇ ਸੀ। ਪੁਲਿਸ ਵਾਲੇ ਗੱਲਾਂ ਕਰਦੇ ਸੀ ਕਿ KPS Gill ਦੇ ਪਾਲਤੂ ਅਫਸਰਾਂ ਨੇ ਕੁਰਸੀਆਂ ਉੱਚੀਆਂ ਕਰਕੇ ਰੱਖਦੇ ਸੀਗੇ ਜ਼ਮੀਨ ਤੋਂ, ਕਿਉਂਕਿ ਕੁਰਸੀਆਂ ਦੇ ਦੋਵੇਂ ਪਾਸੇ ਝੋਲੇ ਲੱਗੇ ਹੁੰਦੇ ਸੀ। ਉਹ ਝੋਲੇ ਨੋਟਾਂ ਨਾਲ ਸ਼ਾਮ ਤੱਕ ਭਰ ਜਾਂਦੇ ਸੀ। ਉਹ ਝੋਲੇ ਨੋਟਾਂ ਦੇ ਭਰ ਕੇ ਘਰ ਜਾਂਦੇ ਸੀ। ਇਸ ਕਰਕੇ 91, 92, 90 ਚ ਕਿਸੇ SHO ਨੂੰ 7 ਕਰੋੜੀ ਕਹਿੰਦੇ ਸੀ, ਕਿਸੇ ਨੂੰ 9 ਕਰੋੜੀ ਕਹਿੰਦੇ ਸੀ। ਇਹ ਔਨ ਰਿਕਾਰਡ ਆ। ਅੱਗੇ ਫਿਰ ਇਹ ਵੀ ਕਹਿੰਦੇ ਆ, ਹੁਣ ਉਹ ਕਹਿੰਦੇ ਵੀ ਕਿਹੜੇ ਗੁਰਦੁਆਰੇ 'ਚ ਕੀ ਆ, ਇਹ ਅਕਾਲੀ ਦੱਸਦੇ ਸੀ ਉਸ ਟਾਈਮ ਤੇ। ਬਲੂ ਸਟਾਰ ਦੀ ਵੀ ਗੱਲ ਵਿੱਚ ਹੀ ਆ ਜਾਂਦੀ। ਕਹਿੰਦਾ ਤਾਂ ਹੀ ਗੁਰਦੁਆਰੇ 'ਚ ਹਮਲੇ ਹੋਏ। ਮੇਰੇ ਕਹਿਣ ਦਾ ਮਤਲਬ ਇਹ ਆ ਵੀ ਲੋਕਾਂ ਨੇ ਜੋ ਇਹ ਚੀਜ਼ ਭੁਗਤੀ ਆ ਉਸ ਟਾਈਮ ਤੋਂ ਲੈ ਕੇ ਹੁਣ ਤੱਕ, ਉਹਦੇ ਵਿੱਚ ਉਹਦਾ ਜਵਾਬ ਤੇ ਕੋਈ ਦੇਵੇ ਵੀ ਇਹ ਜਿਹੜਾ ਅੱਤਵਾਦ ਸੀ ਕਿਵੇਂ ਫੈਲਿਆ, ਕਿਹਨੇ ਵਧਾਇਆ, ਝੂਠੇ ਪੁਲਿਸ ਮੁਕਾਬਲੇ ਕਰਨ ਦਾ ਕਿਹਨੇ ਆਰਡਰ ਦਿੱਤਾ? ਉਦੋਂ 93, 94, 95 ਚ ਮੁਕਾਬਲੇ ਬੰਦ ਹੋ ਗਏ। ਹੁਣ ਝੂਠੇ ਪੁਲਿਸ ਮੁਕਾਬਲੇ ਸ਼ੁਰੂ ਕਰਨ ਦਾ ਇਹ ਗੰਗਾ ਅਲਕਨੰਦਾ ਤੋਂ ਕਿੱਥੋਂ ਤੁਰਦੀ ਹੈ?
ਇਹ ਕਿਹੜੇ ਕੋਰ ਗਰੁੱਪ ਦੀ ਬਹਿ ਕੇ ਮੀਟਿੰਗ ਹੋਈ ਆ ਵੀ ਮੁੰਡੇ ਜਿਹੜੇ ਆ ਮੁਕਾਬਲਿਆਂ 'ਚ ਮਾਰੇ ਜਾਣ? ਮੈਂ ਸਾਰੇ ਭਾਈਚਾਰਿਆਂ ਦੇ ਮੁੰਡਿਆਂ ਦੀ ਗੱਲ ਕਰਦਾ, ਕਿਉਂਕਿ ਬਖਸ਼ਿਆ ਪਹਿਲਾਂ ਵੀ ਕੋਈ ਨਹੀਂ ਗਿਆ, ਹੁਣ ਵੀ ਬਖਸ਼ਿਆ ਕੋਈ ਨਹੀਂ ਗਿਆ। ਨਿਤਿਨ ਕੁਮਾਰ ਨਾਂ ਦਾ ਛੇਹਰਟੇ ਦਾ ਨੌਜਵਾਨ ਆ, ਜਿਹੜਾ ਕਹਿੰਦੇ ਨਸ਼ੇੜੀ ਸੀ, ਬੰਬ ਲਈ ਜਾ ਰਿਹਾ ਸੀ। ਕੁਛ ਪਤਾ ਨਹੀਂ ਲੱਗ ਰਿਹਾ ਕੌਣ ਕੀ ਕਰ ਰਿਹਾ, ਕਿਹੜੀਆਂ ਧਿਰਾਂ ਕਰ ਰਹੀਆਂ। ਇਸੇ ਤਰ੍ਹਾਂ ਹੀ 1983 'ਚ ਵੀ ਨਹੀਂ ਪਤਾ ਲੱਗਦਾ ਵੀ ਕੌਣ ਕੀ ਕਰ ਰਿਹਾ। ਉਸ ਟਾਈਮ ਤੇ ਬਰਨਾਲੇ ਦੇ ਲਾਗੇ, ਮੈਂ ਕੱਲ੍ਹ ਹੀ ਸੁਣਿਆ ਕਿਤੇ, ਬਰਨਾਲੇ ਦੇ ਲਾਗੇ 14 ਪੁਲਿਸ ਵਾਲਿਆਂ ਦੇ ਪਰਿਵਾਰ ਦੇ ਮੈਂਬਰ ਮਾਰਤੇ। ਸਤਪਾਲ ਗਿੱਲ ਥਾਣੇਦਾਰ ਲਿਖਦੇ ਆ, ਹੱਡਾਂ ਵਾਲੀ, ਛੱਜਾਂ ਵਾਲੀ ਪੁਲਿਸ ਵਾਲੇ ਪਰਿਵਾਰਾਂ ਦੇ ਮੈਂਬਰ ਮਾਰਤੇ। ਅੱਜ ਤੱਕ ਕੋਈ ਇਸ ਚੀਜ਼ ਦੀ ਇਨਕੁਆਇਰੀ ਕਰਕੇ ਦੱਸ ਸਕਿਆ ਵੀ ਪੁਲਿਸ ਵਾਲਿਆਂ ਦੇ ਪਰਿਵਾਰਾਂ ਦੇ ਮੈਂਬਰ ਕਿਹਨੇ ਮਰਵਾਏ? ਕੁਝ ਖਾੜਕੂਆਂ ਨੇ ਜ਼ਰੂਰ ਮਾਰੇ, ਉਹ ਅਖਬਾਰਾਂ 'ਚ ਖਬਰਾਂ ਵੀ ਆ ਗਈ। ਕੁਝ ਰੇਲ ਗੱਡੀਆਂ 'ਚੋਂ ਹਿੰਦੂਆਂ ਦੇ ਕਤਲੇਆਮ ਕਰਕੇ ਮਰਵਾਏ ਗਏ, 74 ਹਿੰਦੂ ਮਰਵਾਏ ਗਏ। ਉਸ ਚੀਜ਼ ਦੀ ਨਿਖੇਧੀ ਦੋ ਜਥੇਬੰਦੀਆਂ ਨੇ ਕੀਤੀ ਕਿ ਇਹ ਸਰਕਾਰੀ ਏਜੰਟਾਂ ਦਾ ਕੰਮ ਆ, ਪਰ ਸਰਕਾਰ ਦਾ ਫਰਜ਼ ਬਣਦਾ ਸੀ ਉਹ ਹੁਣ ਤੱਕ ਦੱਸ ਦੇ ਜਾਂਚ ਕਰਕੇ। ਮੈਂ ਆਪਣੀ ਪਹਿਲੀ ਵੀਡੀਓ 'ਚ ਵੀ ਬੇਨਤੀ ਕੀਤੀ ਹੈ ਪੰਜਾਬ ਦੀਆਂ ਸੁਹਿਰਦ ਧਿਰਾਂ ਨੂੰ ਵੀ ਇਹਨਾਂ ਚੀਜ਼ਾਂ ਦੀ ਜਾਂਚ ਮੰਗੋ ਮੇਰੇ ਵੀਰੋ, ਨਹੀਂ ਤੇ ਤੁਹਾਡੇ ਵਾਸਤੇ ਆਉਣ ਵਾਲਾ ਮਾਹੌਲ ਬਹੁਤ ਖਤਰਨਾਕ ਆ। ਪੰਜਾਬ ਪੁਲਿਸ ਦੇ ਉਹਨਾਂ ਭੂਤਰੇ ਹੋਏ ਅਫਸਰਾਂ ਨੂੰ ਕੋਈ ਪਰਵਾਹ ਨਹੀਂ। ਹਾਈ ਕੋਰਟ ਜੋ ਮਰਜ਼ੀ ਆਰਡਰ ਕਰੀ ਜਾ ਰਿਹਾ ਚਾਰ ਥਾਣੇਦਾਰਾਂ ਬਾਰੇ। 80 ਦਿਨ ਤੋਂ ਉਹ ਬੰਦਿਆਂ ਨੇ ਨਵੀਂ ਜਿਹੜੀ ਉੱਥੇ ਪੋਸਟਿੰਗ ਮਿਲੀ, ਉੱਥੇ ਜੁਆਇਨ ਨਹੀਂ ਕੀਤਾ। ਕਰਨਲ ਬਾਠ ਦੀ ਵਾਈਫ ਕਹਿ ਰਹੀ ਉਹ ਤਨਖਾਹ ਲੈ ਗਏ ਆ। ਡਿਪਾਰਟਮੈਂਟਲ ਇਨਕੁਆਇਰੀ ਕੀਤੀ ਨਹੀਂ, ਬਹਾਨਾ ਦਿੱਤਾ ਚੰਡੀਗੜ੍ਹ ਪੁਲਿਸ ਜਾਂਚ ਕਰ ਰਹੀ ਹੈ। ਹਾਲਾਤ ਬਹੁਤ ਸੰਗੀਨ ਨੇ ਔਰ ਪੰਜਾਬੀਆਂ ਵਾਸਤੇ ਖਾਸ ਕਰਕੇ ਸੰਗੀਨ ਨੇ। ਉਧਰ ਯੁੱਧ ਨਸ਼ਿਆਂ ਦੇ ਵਿਰੁੱਧ ਦਾ ਬਹਾਨਾ ਮਾਰਿਆ ਜਾ ਰਿਹਾ। ਜਿਹੜੇ ਬੰਦੇ ਜਾ ਕੇ ਖਬਰ ਦਿੰਦੇ ਥਾਣੇ ਵਾਲਿਆਂ ਨੂੰ, ਬਠਿੰਡੇ ਦੀ ਖਬਰ ਆਈ ਆ, ਜਿਹੜਾ ਸਿੱਖ ਨੌਜਵਾਨ ਕਹਿੰਦਾ, "ਯਾਰ ਗੇੜਾ ਗੂੜਾ ਮਾਰ ਲਿਆ ਕਰੋ, ਸਾਡੇ ਮੁਹੱਲੇ 'ਚ ਤੇ ਲੰਘਣਾ ਔਖਾ ਹੋਇਆ ਪਿਆ ਬੀਬੀਆਂ ਭੈਣਾਂ ਦਾ।" ਉਸ ਪੁਲਿਸ ਵਾਲੇ ਨੂੰ ਦਾੜ੍ਹੀ ਫੜ ਕੇ ਉਹ ਪੁਲਿਸ ਵਾਲੇ ਕੁੱਟਦੇ ਨਾ, ਉਹਦੀ ਪੱਗ ਲਾਹੁੰਦੇ ਨਾ। ਜਿਹੜੇ ਨਸ਼ੇ ਦੀ ਇਨਫੋਰਮੇਸ਼ਨ ਦੇ ਰਹੇ ਆ, ਉਹਨਾਂ ਨੂੰ ਕੁੱਟਿਆ ਜਾ ਰਿਹਾ। ਜਿਹੜੇ ਨਸ਼ੇ ਦੇ ਖਿਲਾਫ ਗੱਲ ਕਰਦੇ ਆ, ਉਹਨਾਂ ਬੰਦਿਆਂ ਦੀ ਜਾਣਕਾਰੀ ਦਿੰਦੇ ਆ, ਉਸ ਸਾਬਕਾ ਫੌਜੀ ਦੀਆਂ ਲੱਤਾਂ ਤੋੜ ਕੇ ਬੈੱਡ ਤੇ ਪਾਤਾ ਜਾਂਦਾ। ਤੇ ਕੋਈ ਤੇ ਜਵਾਬ ਦੇਵੇ ਇਸ ਸਟੇਟ ਦੇ ਗ੍ਰਹਿ ਮੰਤਰੀ ਸਾਹਿਬ ਜਾਂ ਡੀਜੀਪੀ ਸਾਹਿਬ, ਤੁਹਾਡਾ ਯੁੱਧ ਨਸ਼ਿਆਂ ਵਿਰੁੱਧ ਕਿੱਥੇ ਆ? ਤੁਸੀਂ ਨੌਜਵਾਨ ਜਿਹੜੇ ਸੂਚਨਾ ਦਿੰਦੇ, ਉਹਨਾਂ ਨੂੰ ਮਾਰੀ ਜਾਂਦੇ ਜੇ, ਉਹਨਾਂ ਦੀਆਂ ਲੱਤਾਂ ਤੋੜੀ ਜਾਂਦੇ ਜੇ। ਬਠਿੰਡੇ ਵਾਲੇ ਮੁੰਡੇ ਨੂੰ ਤੁਸੀਂ ਮਾਰਤਾ, ਉਹਦਾ ਕਸੂਰ ਤੇ ਦੱਸੋ ਨਰਿੰਦਰਦੀਪ ਦਾ ਕੀ ਹੈ? ਮੈਂ ਇਹ ਗੱਲਾਂ ਕਿਉਂ ਕਰ ਰਿਹਾ? ਬਹੁਤ ਵੱਡੀਆਂ ਸਾਜ਼ਿਸ਼ਾਂ ਵਾ। ਇੱਕ ਜਗ੍ਹਾ ਤੇ ਮੈਂ ਸਤਪਾਲ ਗਿੱਲ ਦਾ ਰੈਫਰੈਂਸ ਸੁਣਿਆ। ਮੈਂ ਕਿਉਂ ਕਹਿ ਰਿਹਾ? ਰੈਫਰੈਂਸ ਕੀ ਸੀਗਾ? ਉਹ ਕਹਿੰਦੇ ਵੀ ਪੁਲਿਸ ਵਾਲੇ ਪਰਿਵਾਰਾਂ ਦੇ ਮਰਨ ਦੀ ਜਗ੍ਹਾ ਤੇ ਗਏ, ਕਿ ਗੋਲੀਆਂ ਵੇਖ ਕੇ ਪਛਾਣ ਲਿਆ ਕਿ ਇਹ ਕੰਮ ਕਿਸ ਦਾ ਹੈ। ਇਹ ਗੱਲਾਂ ਦੱਸਦੀਆਂ ਹਨ ਕਿ ਇਹ ਕੰਮ ਪੁਲਿਸ ਦਾ ਹੈ। ਪੁਲਿਸ ਵਾਲਿਆਂ ਦੇ ਪਰਿਵਾਰ ਪੁਲਿਸ ਵਿੱਚੋਂ ਕੁਝ ਏਜੰਟ ਚੁਣ ਕੇ ਕੁਝ ਕੈਟਾਂ ਨੇ ਮਰਵਾਏ, ਤਾਂ ਕਿ ਪੁਲਿਸ ਵਾਲੇ ਜਿਨ੍ਹਾਂ ਦੇ ਪਰਿਵਾਰ ਮਰਨ, ਉਹ ਇਸ ਚੀਜ਼ ਦੇ ਵਿਰੁੱਧ ਹੋ ਜਾਣ, ਉਹ ਧੜਾ ਧੜ ਵੱਡੀ ਪੱਧਰ ਤੇ ਸ਼ਿਕਾਰ ਖੇਡਣ। ਸਾਰੀ ਗੱਲ ਦਾ ਮਤਲਬ ਇਹ ਆ ਵੀ ਆਪਾਂ ਲੋਕਾਂ ਨੂੰ ਕੋਈ ਪੁੱਛ ਪ੍ਰਤੀਤ ਨਹੀਂ ਇਨਸਾਫ ਦੀ, ਸਰਕਾਰੀ ਦਰਬਾਰੇ ਕਿਤੇ ਕੋਈ ਗੱਲ ਨਹੀਂ, ਲੋਕਾਂ ਦੀ ਕਿਤੇ ਤੇ ਸੁਣਵਾਈ ਹੋਣੀ ਚਾਹੀਦੀ ਹੈ। ਹਾਂ, ਹੁਣ ਤੁਸੀਂ ਦੱਸੋ, ਮੈਂ ਜਿੰਨਾ ਕੁ ਸਵਾਲ ਤੁਸੀਂ ਪੁੱਛਿਆ ਸੀ ਉਹਦਾ ਜਵਾਬ ਦੇ ਦਿੱਤਾ।
ਨਰਿੰਦਰਦੀਪ ਦੇ ਮਾਪਿਆਂ ਨੂੰ ਇਨਸਾਫ ਕਦੋਂ ਮਿਲੂਗਾ ਜਿਸ ਦੀ ਉਹ ਉਡੀਕ ਕਰ ਰਹੇ?
ਪਹਿਲੀ ਗੱਲ ਤੇ ਸਰ ਇਹ ਆ, ਪੰਜਾਬ ਦੇ ਸਾਰੇ ਭਾਈਚਾਰਿਆਂ ਦੇ ਲੋਕ ਜੇ ਇਹ ਸਮਝਣ ਕਿ ਇਹ ਇਕੱਲਾ ਨਰਿੰਦਰਦੀਪ ਨਾਲ ਹੋ ਗਿਆ, ਇੱਥੇ ਉਹ ਗਲਤ ਆ। ਹਰੇਕ ਘਰ 'ਚ ਨਰਿੰਦਰਦੀਪ ਆ, ਹਰੇਕ ਘਰ ਦੇ ਕਿਸੇ ਵੀ ਨਰਿੰਦਰਦੀਪ ਨਾਲ ਕਿਸੇ ਵੀ ਵੇਲੇ ਕੁਝ ਹੋ ਸਕਦਾ। CIA 2 staff Bathinda 2 ਕਦੋਂ ਦੀ ਸੁਰਖੀਆਂ 'ਚ ਆ। ਜਿਹੜੇ IG headquarter ਫੁੱਲ ਲਾ ਕੇ ਇੱਥੇ ਆ ਜਾਂਦੇ ਆ, ਅਸੀਂ ਅੱਜ 40 ਗ੍ਰਾਮ ਨਸ਼ਾ ਫੜਿਆ। ਇੱਕ IG level ਦੇ ਬੰਦੇ ਦੀ ਡਿਊਟੀ ਬਣਦੀ ਆ, ਉਹ ਆ ਕੇ ਦੱਸਦਾ ਇੰਨਾ ਨਸ਼ਾ ਫੜਿਆ। ਨਸ਼ਾ ਫੜਨਾ ਤੁਹਾਡੀ ਡਿਊਟੀ ਹੈ? ਤੁਸੀਂ ਦੱਸਦੇ ਕੀ ਜੇ? DGP ਸਾਹਿਬ ਕੀ ਦੱਸਦੇ ਆ? ਅਸੀਂ 31 ਤਰੀਕ ਤੱਕ ਇੰਨਾ ਫੜਿਆ, ਆਸ ਕਰਦੇ ਆ, ਜਾਂ ਇਹੋ ਜਿਹੇ ਲਫ਼ਜ਼ ਵੀ ਨਸ਼ਾ ਰੁਕ ਜੂ। ਤੁਸੀਂ ਫਿਰ ਜੇ ਨਸ਼ਾ ਤੁਹਾਡੇ ਕੋਲੋਂ ਨਹੀਂ ਰੁਕਿਆ, ਉੱਤੋਂ ਤੁਹਾਨੂੰ ਹੈੱਡਕੁਆਟਰ ਤੋਂ ਕੋਈ ਆਈ ਹੈ ਸੂਚਨਾ ਵੀ ਕਰੋ ਕੁਝ ਮੁੱਦੇ ਲੋਕਾਂ ਦੇ, ਸਰਕਾਰ ਦਾ ਅਕਸ ਲੋਕਾਂ 'ਚ ਸੁਧਾਰਿਆ ਜਾ ਸਕੇ, ਤੁਸੀਂ ਕਰ ਲਿਆ, ਤੁਹਾਡੇ ਕੋਲੋਂ ਕੰਟਰੋਲ ਨਹੀਂ ਹੋਇਆ, ਤੁਸੀਂ ਚੁੱਪ ਕਰੋ। ਪੁਲਿਸ ਲੋਕਾਂ ਦੀ ਸਿਕਿਉਰਿਟੀ ਲਈ ਆ, ਲੋਕਾਂ ਦੀ ਰਾਖੀ ਲਈ ਆ, ਨਾ ਕਿ CIA staff 'ਚ ਬੰਦਿਆਂ ਨੂੰ ਕਰੰਟ ਲਾ ਕੇ ਮਾਰਨ ਲਈ। ਔਰ ਇਹਨਾਂ ਵਾਸਤੇ ਕਾਨੂੰਨ ਕੋਈ ਨਹੀਂ। ਹਾਈ ਕੋਰਟ ਜੋ ਮਰਜ਼ੀ ਇੰਸਟਰਕਸ਼ਨਾਂ ਕਰਦੇ, ਉਹ ਪਰਵਾਹ ਕਰਦੇ ਆ? ਮੇਰਾ ਸਵਾਲ ਪਹਿਲਾਂ ਵੀ ਇਹੋ ਸੀ, ਹੁਣ ਵੀ ਇਹੋ ਆ। ਇਹ ਨੈਰੇਟਿਵ ਕਿਹਨੇ ਤੋਰਿਆ? ਸਾਡੇ ਪੰਜਾਬ ਦੇ ਗ੍ਰਹਿ ਮੰਤਰੀ ਨੇ ਤੋਰਿਆ, DGP Punjab police ਨੇ ਤੋਰਿਆ, ਜਾਂ ਕੇਂਦਰੀ ਗ੍ਰਹਿ ਮੰਤਰੀ ਦੇ ਦਫ਼ਤਰੋਂ ਤੋਰਿਆ, ਜਾਂ ਕੇਂਦਰੀ ਹੋਮ ਸਕੱਤਰ ਨੇ ਤੋਰਿਆ? ਕੁਝ ਸਮਝ ਤੇ ਲੱਗੇ, ਕਿਉਂਕਿ ਪਹਿਲੇ ਅਜੇ ਤੁਹਾਡੀ ਮਾਮਲੇ ਮੁੱਕਦੇ ਨਹੀਂ। ਹੁਣ ਪਹਿਲੇ ਇੰਨੇ ਮਾਮਲੇ ਆ, ਤੁਹਾਨੂੰ ਡਿਸਕਸ ਕਰਨ ਨੂੰ ਟਾਈਮ ਲੱਗ ਜੂ। ਤੁਸੀਂ ਇਹ ਦੇਖੋ, ਇੱਕ ਐਗਜ਼ਾਮਪਲ ਦੇਣ ਵਾਸਤੇ ਦੱਸਣਾ ਪੈਂਦਾ। ਇੱਕ ਮੁੰਡਾ, ਇੱਕ ਤੁਹਾਡੇ ਪੁਲਿਸ ਮੁਕਾਬਲੇ ਹੋਏ ਸੀ 1991 'ਚ। 1991 'ਚ 10 ਸਿੱਖ ਨੌਜਵਾਨ ਪੀਲੀਭੀਤ ਮੁਕਾਬਲੇ 'ਚ ਮਾਰੇ ਸੀ। ਉਹ ਤੁਸੀਂ ਦੇਖੋ, ਉਹ 43 ਪੁਲਿਸ ਮੁਲਾਜ਼ਮਾਂ ਨੂੰ ਦੋਸ਼ੀ ਠਹਿਰਾਇਆ ਸੀ। ਆਹ ਅਖਬਾਰ ਦੀ ਕਟਿੰਗ ਜੇ, ਆਹ ਉਹਨਾਂ ਮੁੰਡਿਆਂ ਦੀ ਫੋਟੋ ਵੀ ਆ।
ਇਹਦੇ ਵਿੱਚ ਹੋਇਆ ਕੀ, ਪੁਲਿਸ ਮੁਲਾਜ਼ਮ ਯੂਪੀ ਦੇ ਦੋਸ਼ੀ ਠਹਿਰਾਏ ਗਏ, ਉਹਨਾਂ ਨੂੰ ਸਜ਼ਾ ਹੋ ਗਈ। ਔਰ ਸਾਡੇ ਬਹੁਤ ਸੋਹਣੀ ਟੂਟੀ ਵਾਲੀ ਪੱਗ ਬੰਨ੍ਹ ਕੇ ਕੈਪਟਨ ਅਮਰਿੰਦਰ ਸਿੰਘ ਕਹਿੰਦੇ ਆ ਵੀ ਮੈਂ ਬਹੁਤ ਪੰਜਾਬ ਦਾ ਹਿਤੈਸ਼ੀ ਹਾਂ। ਕੈਪਟਨ ਅਮਰਿੰਦਰ ਸਿੰਘ ਦੀ ਰਿਕਮੈਂਡੇਸ਼ਨ ਤੇ, ਰਾਜਪਾਲ ਦੀ ਰਿਕਮੈਂਡੇਸ਼ਨ ਹੋ ਕੇ ਇਹਨਾਂ ਸਾਰੇ ਪੁਲਿਸ ਵਾਲਿਆਂ ਦੀ ਸਜ਼ਾ ਮਾਫ ਹੋਈ। ਕੋਈ ਜਵਾਬ ਦਊਗਾ? ਉਸ ਤਰ੍ਹਾਂ ਆਪਾਂ ਬਹੁਤ ਸ਼ਹੀਦਾਂ ਦਾ ਜ਼ਿਕਰ ਕਰਦੇ ਹਾਂ, ਭਗਤ ਸਿੰਘ, ਰਾਜਗੁਰੂ, ਸੁਖਦੇਵ। ਭਗਤ ਸਿੰਘ ਦੀ ਭੈਣ ਪ੍ਰਕਾਸ਼ ਕੌਰ ਦਾ ਬੇਟਾ ਕੁਲਜੀਤ ਸਿੰਘ ਢੱਟ ਦਸੂਹੇ ਤੋਂ, ਉਹਨੂੰ ਫੜ ਕੇ ਘਰੋਂ ਚੁੱਕ ਕੇ ਪੁਲਿਸ ਮੁਕਾਬਲਾ ਬਣਾਇਆ। ਉਸ ਕੇਸ 'ਚ ਸੀਬੀਆਈ ਕੋਰਟ 'ਚ ਕੇਸ ਗਿਆ, ਸਜ਼ਾ ਹੋਈ। ਜਿਹੜਾ ਉਸ ਕੇਸ 'ਚ ਐਸਪੀ ਦੀ ਸਜ਼ਾ ਮਾਫ ਹੋਈ, ਐਸਪੀਐਸ ਬਸਰੇ ਦੀ, ਕਿਹਨੇ ਮਾਫ ਕੀਤੀ? ਇਹ ਬਹੁਤ ਛੋਟੀਆਂ-ਛੋਟੀਆਂ ਗੱਲਾਂ ਨੇ। ਤੁਸੀਂ ਕਾਮਰੇਡ ਮਹਾਂਵੀਰ ਸਿੰਘ ਪੱਟੀ ਤੋਂ ਨੇ, ਜਿਹੜੇ ਕਾਮਰੇਡ ਸੀ, ਪਰ ਉਹਨਾਂ ਨੇ ਦੋ ਨੌਜਵਾਨਾਂ ਦੇ ਮੁਕਾਬਲੇ ਦਾ ਮਾਮਲਾ ਚੁੱਕਿਆ ਸਤਪਾਲ ਡਾਂਗ ਦੇ ਨਾਲ। ਉਹਨੂੰ ਪੁਲਿਸ ਵਾਲਿਆਂ ਨੇ ਧਮਕੀਆਂ ਦਿੱਤੀਆਂ ਵੀ ਤੇਰੇ ਦਿਨ ਥੋੜ੍ਹੇ ਹੀ ਆ। ਉਹਨੂੰ ਕਿਤੇ ਸੂਚਨਾ ਬੰਦਾ ਘਰ ਦੇ ਕੇ ਗਿਆ ਵੀ ਸਾਡੇ ਮੀਟਿੰਗ ਇੱਕ ਹੋਈ ਆ ਤੇ ਤੇਰਾ ਫੈਸਲਾ ਹੋ ਗਿਆ, ਤੈਨੂੰ ਮਾਰ ਦੇਣਾ, ਕਿਤੇ ਵੀ ਖਤਮ ਕੀਤਾ ਜਾ ਸਕਦਾ। ਉਹ ਕਹਿੰਦਾ ਮੇਰੇ ਤੇ ਪੰਜ ਅਟੈਕ ਹੋਏ, ਮੈਂ ਉਹਦੀ ਇੰਟਰਵਿਊ ਸੁਣੀ। ਉਸ ਕਾਮਰੇਡ ਮਹਾਂਵੀਰ ਸਿੰਘ ਨੂੰ ਸਲਾਮ ਹੈ, ਜਿਹਨੇ ਲੋਕਾਂ ਦੀ ਗੱਲ ਕੀਤੀ। ਅਸੀਂ ਉਹਨਾਂ ਨੀਲੀਆਂ ਪੱਗਾਂ ਵਾਲਿਆਂ, ਖੁੱਲ੍ਹੀਆਂ ਦਾੜ੍ਹਾਂ ਵਾਲਿਆਂ ਦਾ ਅਚਾਰ ਪਾਉਣਾ, ਜਿਨ੍ਹਾਂ ਨੇ ਪੰਜਾਬ ਦੇ ਹੱਕ 'ਚ ਭੁਗਤਣਾ ਨਹੀਂ, ਜਿਨ੍ਹਾਂ ਨੇ ਸਿੱਖਾਂ ਦੇ ਹੱਕ 'ਚ ਭੁਗਤਣਾ ਨਹੀਂ, ਸਾਂਝੇ ਮੁੱਦਿਆਂ ਤੇ ਗੱਲ ਨਹੀਂ ਕਰਨੀ। ਜੇ ਕੋਈ ਕਾਮਰੇਡ ਭਰਾ ਵਧੀਆ ਗੱਲ ਕਰਦਾ, ਮਨੁੱਖੀ ਅਧਿਕਾਰਾਂ ਦੀ ਗੱਲ ਕਰਦਾ, ਉਹਨੂੰ ਵੀ ਸਾਡੀ ਸਲਾਮ ਆ। ਮਾਲਵਿੰਦਰ ਸਿੰਘ ਮਾਲੀ ਨੂੰ ਵੀ ਸਲਾਮ ਆ। ਔਰ ਮੈਂ ਅੱਗੇ ਵੀ ਬੇਨਤੀ ਕੀਤੀ ਸੀ, High Court, Punjab and Haryana High Court ਦੇ ਵਕੀਲ ਰੰਜਨ ਲਖਨਪਾਲ ਨੂੰ ਵੀ ਸਲਾਮ ਆ, ਜਿਨ੍ਹਾਂ ਨੇ ਉਦੋਂ ਜੁਲਾਈ 97 ਤੱਕ 1200 ਪਟੀਸ਼ਨਾਂ ਉਹਨਾਂ ਮੁੰਡਿਆਂ ਦੀਆਂ ਪਾਈਆਂ, ਜਿਹੜੇ ਮੁੰਡੇ ਗਾਇਬ ਕਰਤੇ ਗਏ ਸੀ। ਜਿਹੜੇ ਇਨਾਮੀ ਸੀ ਉਹ ਨਹੀਂ, ਜਿਹੜੇ ਮੁੰਡੇ ਗਾਇਬ ਕਰਤੇ ਗਏ ਸੀ, ਮਾਸੂਮ ਸੀ, ਔਰ 1200 ਪਟੀਸ਼ਨਾਂ ਪਾਈਆਂ। ਉਸ ਬੜੇ ਵੱਡੇ ਸੂਰਬੀਰ ਯੋਧੇ, ਮੈਂ ਯੋਧਾ ਕਹੂੰਗਾ ਉਹਨੂੰ, ਰੰਜਨ ਲਖਨਪਾਲ ਦੇ, ਉਹਨੂੰ ਇਹਦਾ ਖਮਿਆਜਾ ਕੀ ਭੁਗਤਣਾ ਪਿਆ? ਉਹਦਾ 10 ਸਾਲ ਦਾ ਬੇਟਾ ਪੰਜਾਬ ਪੁਲਿਸ ਨੇ, ਉੱਧਰੋਂ ਉਹ ਫੋਨ ਤੇ ਧਮਕੀ ਸੁਣ ਰਿਹਾ ਸੀ, ਕਹਿੰਦੇ ਤੇਰਾ ਬੇਟਾ ਅਸੀਂ ਮਾਰ ਦੇਣਾ। ਉਹ ਫੋਨ ਤੇ ਗੱਲ ਸੁਣ ਰਿਹਾ ਸੀ, ਬਾਹਰ ਜਿਪਸੀ ਉਹਦੇ ਬੇਟੇ ਨੂੰ ਕੁਚਲ ਕੇ ਚਲੀ ਗਈ। ਇਹਨਾਂ ਗੱਲਾਂ ਦਾ ਕੌਣ ਜਵਾਬ ਦਊ? ਜਿਹੜਾ ਜੀਤ ਸਿੰਘ ਪੂਹਲਾ ਨਿਹੰਗ, ਪੂਹਲਾ ਕੈਟ, ਉਹਦੇ ਕੋਲ ਆਈਜੀ ਪੱਧਰ ਦੀ ਸਿਕਿਉਰਿਟੀ ਸੀ, 100 ਗਨਮੈਨ ਲੈ ਕੇ ਚੱਲਦਾ ਸੀ ਉਹ। ਸਾਰੇ ਪੰਜਾਬ ਵਿੱਚ ਜਿੱਥੇ ਮਰਜ਼ੀ ਨਾਕਾ ਲਾ ਕੇ ਉਹ ਬੱਸਾਂ ਚੈੱਕ ਕਰਦਾ ਸੀ। ਉਹ ਬੰਦਾ ਕੌਣ ਸੀ?
ਉਹਨੂੰ ਇੰਨੇ ਅਧਿਕਾਰ ਕਿਹਨੇ ਦਿੱਤੇ? ਉਹਨੇ ਇੰਨੇ ਮੁੰਡੇ ਚੁੱਕ ਚੁੱਕ ਕੇ ਘਰਾਂ 'ਚੋਂ ਮਾਰੇ, ਕਿਹਨੇ ਮਾਰੇ? ਜੀਤ ਸਿੰਘ ਪੂਹਲੇ ਨਿਹੰਗ ਦਾ ਜਦੋਂ ਪਿਓ ਦੀ ਡੈਥ ਹੋਈ, ਵੱਡੇ ਭਰਾ ਦੇ ਤੌਰ ਤੇ ਦਸਤਾਰਬੰਦੀ ਸੁਮੇਧ ਸੈਣੀ ਦੀ ਹੋਈ, ਸੁਖਬੀਰ ਬਾਦਲ ਦੀ ਹੋਈ, ਪ੍ਰਕਾਸ਼ ਸਿੰਘ ਬਾਦਲ ਦਾ ਮੁੰਡਾ ਸੀ ਬਣਿਆ, ਸੁਮੇਧ ਸੈਣੀ ਉਹਦਾ ਮੁੰਡਾ ਬਣਿਆ, ਪੂਹਲਾ ਕੈਟ ਵੀ ਉਹਦਾ ਮੁੰਡਾ ਬਣਿਆ। ਇਹ ਅਖਬਾਰੀ ਖਬਰਾਂ ਦੱਸ ਰਿਹਾ ਮੈਂ। ਔਰ ਨਿਹੰਗ ਪੂਹਲਾ ਕੈਟ ਉਹ ਜਿਹੜਾ ਹਾਈ ਕੋਰਟ ਦੇ ਜਸਟਿਸ ਝਾਂਜੀ, ਉਹਨਾਂ ਨੂੰ ਧਮਕੀ ਦੇਣ ਵਾਸਤੇ ਚੱਲਦੀ ਕੋਰਟ ਦੇ ਵਿੱਚ ਵਕੀਲਾਂ ਨੂੰ ਉਠਾ ਕੇ ਨਿਹੰਗਾਂ ਦੀ ਫੌਜ ਜਾ ਕੇ ਲਿਜਾ ਕੇ ਬਹਿ ਗਿਆ ਕੋਰਟ 'ਚ ਔਰ ਉਹਨੂੰ ਧਮਕੀ ਦਿੱਤੀ, ਇਸ ਤਰ੍ਹਾਂ ਕਰਕੇ ਘੂਰਿਆ ਉਹਨੂੰ। ਫਿਰ ਉਹ ਪੂਹਲਾ ਕੈਟ ਜਿਹੜਾ ਘੋੜਿਆਂ ਤੇ ਚੜ੍ਹ ਕੇ, ਸਿਹਰੇ ਲਾ ਕੇ, ਬਰਾਤ ਦੇ ਰੂਪ 'ਚ ਜਸਟਿਸ ਝਾਂਜੀ ਜਿੱਥੇ ਰਹਿੰਦੇ ਸੀਗੇ, ਉਹਦੀ ਕਲੋਨੀ ਦੇ ਵਿੱਚ ਬਰਾਤ ਲੈ ਕੇ ਗਿਆ ਉਹ ਪੂਹਲਾ ਕੈਟ। ਉਹ ਸਮਝ ਤੇ ਲੱਗੇ ਇਹਨਾਂ ਲੋਕਾਂ ਨੂੰ ਕੌਨਫੀਡੈਂਸ ਕਿੱਥੋਂ ਆਉਂਦਾ। ਸੋ ਮੈਂ ਇਹ ਦੱਸ ਰਿਹਾ ਸੀ, ਜਿਹੜੇ ਚਾਰ ਪੁਲਿਸ ਇੰਸਪੈਕਟਰਾਂ ਨੇ ਜਸਪ੍ਰੀਤ ਸਿੰਘ, 22 ਸਾਲ ਦਾ ਮੁੰਡਾ, ਪਿੰਡ ਉਹਦਾ ਸੀਹਾਂ ਦੌਦ, ਉਹਨੂੰ ਮੁਕਾਬਲੇ 'ਚ ਮਾਰਿਆ, ਡੀਆਈਜੀ ਨੇ ਉਹਨਾਂ ਨੂੰ 10 ਲੱਖ ਰੁਪਈਆ ਇਨਾਮ ਦਿੱਤਾ। ਜਿਹੜੀ ਸ਼ਾਮ 13 ਮਾਰਚ ਨੂੰ ਉਹ ਇਨਾਮ ਲੈ ਕੇ ਆਏ, ਡੀਐਸਪੀ ਦੀਆਂ ਪ੍ਰਮੋਸ਼ਨਾਂ ਉਹਨਾਂ ਨੂੰ ਹੌਸਲਾ ਅਫਜ਼ਾਈ ਲਈ ਉਹਨਾਂ ਨੂੰ ਕਿਹਾ ਗਿਆ, ਉਸੇ ਰਾਤ ਆ ਕੇ ਉਹਨਾਂ ਨੇ ਕਰਨਲ ਬਾਠ ਨੂੰ ਕੁੱਟਿਆ। ਔਰ ਕਰਨਲ ਬਾਠ ਦੀ ਵਾਈਫ ਐਡੀ ਵੱਡੀਆਂ ਐਨਜੀਓਜ਼ ਦੀ ਉਹ ਚੇਅਰਪਰਸਨ ਆ, ਬਿਜ਼ਨਸ ਚਲਾਉਂਦੀ ਆ, ਕਰਨਲ ਦੀ ਵਾਈਫ ਆ, ਐਡੀਆਂ ਵੱਡੀਆਂ ਜਥੇਬੰਦੀਆਂ ਦੇ ਨਾਲ ਲਿੰਕ 'ਚ ਆ। ਜੇ ਉਹਦੀ ਸੁਣਵਾਈ ਨਹੀਂ ਹੋ ਰਹੀ ਤੇ ਬਾਕੀ ਪੰਜਾਬ ਦੇ ਆਮ ਲੋਕ ਗਰੀਬ, ਉਹਨਾਂ ਦੀ ਕੌਣ ਸੁਣਵਾਈ ਕਰੂਗਾ? ਕੋਈ ਜਿਹੜੀਆਂ ਮਨੁੱਖੀ ਅਧਿਕਾਰਾਂ ਦੀਆਂ ਜਥੇਬੰਦੀਆਂ, ਮੈਂ ਨਿਰੰਜਨ ਲਖਨਪਾਲ ਨੂੰ ਸਲਾਮ ਕਿਉਂ ਕੀਤੀ ਹੈ? ਉਸ ਟਾਈਪ ਦੇ ਬੰਦੇ ਹੁਣ ਕਿੱਥੇ ਆ? ਜਸਵੰਤ ਸਿੰਘ ਖਾਲੜੇ ਨੂੰ ਉਹਨਾਂ ਨੇ ਝੂਠੇ ਮੁਕਾਬਲੇ 'ਚ ਮਾਰਤਾ, ਦਰਿਆ 'ਚ ਰੋੜ੍ਹਤਾ। ਉਸ ਤੋਂ ਬਾਅਦ ਅੱਜ ਤੱਕ ਉਸ ਟਾਈਪ ਦੀ ਐਨਜੀਓ, ਉਸ ਟਾਈਪ ਦੀਆਂ ਸੇਵਾ ਕਰਨ ਵਾਲੀਆਂ ਜਥੇਬੰਦੀਆਂ ਬਣੀਆਂ ਹੀ ਨਹੀਂ। ਮੈਂ ਇਹ ਗੱਲਾਂ ਕਿਉਂ ਕਰ ਰਿਹਾ? ਮੈਂ ਤੁਹਾਨੂੰ ਕੁਝ ਐਗਜ਼ਾਮਪਲ ਦਿਖਾਉਣਾ। ਜਿਹੜੀਆਂ ਧਿਰਾਂ ਸਰਕਾਰ ਨਾਲ ਰਲ ਕੇ, ਅਕਾਲੀ, ਕਾਂਗਰਸੀ, ਬੀਜੇਪੀ, ਉਹਨਾਂ ਨੇ ਬਲੂ ਸਟਾਰ ਰਚਿਆ। ਬਲੂ ਸਟਾਰ ਵਿੱਚ ਗਰੀਬ ਲੋਕਾਂ ਦਾ, ਗਰੀਬ ਸ਼ਰਧਾਲੂਆਂ ਦਾ ਘਾਣ ਹੋਇਆ, ਉਹਨਾਂ ਦਾ ਕੋਈ ਮਾਮਲਾ ਡਿਸਕਲੋਜ਼ ਨਹੀਂ ਹੋਇਆ। ਆਹ ਤੁਸੀਂ ਦੇਖੋ, ਮੈਂ ਇੱਕ ਚੈਨਲ ਤੋਂ ਫੋਟੋ ਡਾਊਨਲੋਡ ਕੀਤੀ ਆ। ਪਰਕਰਮਾ ਦੇ ਵਿੱਚ ਜਿਹੜੇ ਸ਼ਰਧਾਲੂ ਮਰੇ ਆ, ਉਹਨਾਂ ਦੀਆਂ ਲਾਸ਼ਾਂ ਪਈਆਂ, ਆਹ ਖੂਨ ਡੁੱਲ੍ਹਿਆ ਪਿਆ। ਇਹ ਸ਼ਰਧਾਲੂ ਆ। ਕੋਈ ਕਾਨੂੰਨ, ਕੋਈ ਕਨਸਟੀਟਿਊਸ਼ਨ, ਕੋਈ ਕਿਸੇ ਤਰੀਕੇ ਰਾਈਟ ਮਿਲਦਾ ਵੀ ਆਪਾਂ ਕਿਸੇ ਨੂੰ ਵੱਢ ਵੱਢ ਕੇ ਜਥੇਦਾਰ ਕਾਉਂਕੇ ਵਾਂਗੂ ਦਰਿਆ 'ਚ ਰੋੜ੍ਹ ਕੇ ਮਾਰ ਦਈਏ, ਕਿਸੇ ਨੂੰ ਪਾਣੀ 'ਚ ਉਬਾਲ ਕੇ ਮਾਰ ਦਈਏ, ਕਿਸੇ ਨੂੰ ਅੱਗ ਲਾ ਕੇ ਸਾੜ ਦਈਏ? ਆਹ ਤੁਸੀਂ ਦੇਖੋ, ਇੰਡੀਆ ਦਾ ਇੱਕ ਸੁਰੱਖਿਆ ਮਾਹਿਰ ਆ ਅਨਿਲ ਕੌਲ, ਮੈਂ ਉਹਦੀ ਫੋਟੋ ਦਿਖਾ ਰਿਹਾ। ਇਹ 2016 ਦਾ ਮੈਗਜ਼ੀਨ ਹੈ। ਉਹ ਕਹਿ ਰਿਹਾ, ਜਿਸ ਤਰ੍ਹਾਂ ਕਹਿੰਦਾ KPS Gill ਨੇ ਅੱਤਵਾਦ ਖਤਮ ਕੀਤਾ। ਮੈਂ ਇਹ 16 ਦਾ ਮੈਗਜ਼ੀਨ ਸਾਂਭ ਕੇ ਕਿਉਂ ਰੱਖਿਆ? ਕਿਉਂਕਿ ਸਾਨੂੰ ਸਾਰੇ ਲੋਕਾਂ ਨੂੰ ਸਮਝ ਹੈ KPS Gill ਨੇ ਅੱਤਵਾਦ ਕਿਵੇਂ ਖਤਮ ਕੀਤਾ। ਜਿਵੇਂ ਜਦੋਂ ਕਿ ਅਲੱਗ-ਅਲੱਗ ਬੁੱਧੀਜੀਵੀ, ਅਲੱਗ-ਅਲੱਗ ਅਫਸਰ ਰਿਟਾਇਰ, ਉਹ ਕਹਿ ਰਹੇ ਆ ਸਰਕਾਰ ਨੇ ਆਪ ਹੀ ਅੱਤਵਾਦ ਪੈਦਾ ਕੀਤਾ, ਆਪ ਹੀ ਵਧਾਇਆ, ਆਪ ਹੀ ਡਿਸਕਲੋਜ਼ਰ ਕਰਤਾ। ਇਹ ਸਵਾਲ ਤੇ ਉੱਠਦਾ ਨਾ, ਜਿਹੜੇ ਤੁਹਾਨੂੰ ਲੌਜੀਕਲੀ ਜੋ ਕੋਈ ਲੋਕੀ ਪੁੱਛ ਸਕਦੇ ਆ ਨਾ, ਵੀ KPS Gill ਕੋਲ ਕਿਹੜੇ ਐਸੀ ਇਨਫੋਰਮੇਸ਼ਨ ਸੀ, ਕਿਹੜੇ ਐਸੇ ਸੋਰਸ ਸੀ ਜਿਹਦੇ 'ਚੋਂ ਕਹਿ ਰਿਹਾ ਵੀ 3 ਮਹੀਨੇ 'ਚ ਖਤਮ ਹੋ ਜਾਊਗਾ ਅੱਤਵਾਦ। ਉਹ ਇਹ ਗੱਲ 92 'ਚ ਕਹਿ ਰਿਹਾ, ਜਦੋਂ ਕਿ ਇਹ ਮਾਹੌਲ ਭਖਾਇਆ ਗਿਆ 1984 ਤੋਂ। 84 ਤੋਂ 92 ਦੀ ਮਾਰਚ ਤੱਕ ਕੋਈ ਨਹੀਂ ਕਹਿ ਸਕਿਆ ਵੀ ਅੱਤਵਾਦ ਖਤਮ ਹੋ ਜੂ। ਇਹਦਾ ਮਤਲਬ ਕੁਛ ਤੇ ਝੋਲ ਸੀ, ਕੁਛ ਬੰਦੇ ਆਪਣੇ ਜਿਹੜੇ ਛੱਡੇ ਸੀ ਉਹ ਫੜ ਲਏ, ਕੁਛ ਮਾਰਤੇ, ਕੁਛ ਬੰਦੇ ਵਿਦੇਸ਼ ਭੇਜਤੇ, ਜਿਹੜੇ ਬਾਕੀ ਸੀ ਉਹਨਾਂ ਤੋਂ ਸਰੈਂਡਰ ਕਰਾ ਲਿਆ ਔਰ ਇੱਕ ਗੁਰਜ ਚੁੱਕ ਲਿਆ, ਵੇਖੋ ਜੀ ਮੈਂ ਅੱਤਵਾਦ ਖਤਮ ਕਰਤਾ। ਹੁਣ ਉਹ ਮੰਨ ਲਿਆ, ਉਹਨੂੰ ਅੱਗੇ ਲਾ ਕੇ ਕੀਤਾ, ਉਹ ਵਧਾਇਆ ਕਿਹਨੇ ਸੀ? ਅੱਤਵਾਦ ਆਇਆ ਕਿੱਥੋਂ? ਜਿਹੜਾ ਜੇ ਖਾੜਕੂ ਕੁਛ ਗਲਤ ਕਰਦੇ ਸੀ, ਮੰਨ ਲਓ ਜਿਹੜੀਆਂ ਗਲਤ ਵਾਰਦਾਤਾਂ ਕੀਤੀਆਂ, ਉਹ ਭੁਗਤਦੇ ਸੀ, ਉਹਨਾਂ ਦਾ ਲੱਖ ਰੁਪਈਆ ਇਨਾਮ, 2 ਲੱਖ ਰੁਪਈਆ ਇਨਾਮ, ਉਹ ਮੁਕਾਬਲੇ 'ਚ ਮਾਰੇ ਜਾਂਦੇ ਸੀ, ਉਹਨਾਂ ਤੋਂ ਕੌਣ ਇਤਰਾਜ਼ ਕਰਦਾ? ਪਰ ਜਿਹੜੀ ਵਰਦੀਧਾਰੀ ਫੋਰਸਾਂ ਜਿਹੜੇ ਕਾਨੂੰਨੀ ਤੌਰ ਤੇ ਬੱਧੇ ਆ ਔਰ ਉਹ ਸੰਵਿਧਾਨ ਦੀ ਸਹੁੰ ਚੁੱਕਦੇ ਆ, ਅਸੀਂ ਲੋਕਾਂ ਦੀ ਰਾਖੀ ਲਈ ਵਚਨਬੱਧ ਹਾਂ, ਉਹ ਲੋਕਾਂ ਦੀ ਰਾਖੀ ਲਈ ਉਹਨਾਂ ਦੀ ਵਚਨਬੱਧਤਾ ਕਿਉਂ ਨਹੀਂ ਦਿਸਦੀ? ਮੇਰੇ ਸਾਰੀ ਗੱਲ ਕਰਨ ਦਾ ਮਤਲਬ ਇਹ ਹੈ। ਹੁਣ ਜਿਵੇਂ ਅਰਿਦਮਨਜੀਤ ਸਿੰਘ ਹੈ, ਉਹ BSF ਦੇ ਅਫਸਰ ਸੀ, ਡੈਪੂਟੇਸ਼ਨ ਤੇ ਆਏ ਫਰੀਦਕੋਟ। ਹਰਭਜਨ ਚਾਂਦ SSP ਸੀ, ਗੋਬਿੰਦ ਰਾਮ DSP ਸੀ। ਕਹਿੰਦਾ ਮੈਨੂੰ ਨਾਲ ਲੈ ਲਿਆ, ਕਹਿੰਦਾ ਨਾ ਮੈਂ ਕਮਾਂਡਰ ਸੀ, ਮੇਰੇ ਨਾਲ ਦੋ ਤਿੰਨ ਅਫਸਰ ਮੇਰੇ ਸੀ। ਕਹਿੰਦਾ ਮੇਰਾ ਕੋਈ ਉਮੇਦ ਸਿੰਘ ਸਬ ਇੰਸਪੈਕਟਰ ਸੀ, ਕਹਿੰਦਾ ਉਹਨੂੰ ਇੱਕ ਮੁੰਡੇ ਨੂੰ ਫੜ ਕੇ ਇੰਟਰੋਗੇਟ ਕਰਤੇ ਜਿਪਸੀ ਸਾਡੀ ਚ ਪਾਤਾ। ਕਹਿੰਦਾ ਮੋਗੇ ਤੋਂ ਬਾਹਰ ਜਾ ਕੇ ਉਹਨੂੰ ਕਹਿੰਦੇ, ਇਹਨੂੰ ਗੋਲੀ ਮਾਰੋ। ਇਹ ਔਨ ਰਿਕਾਰਡ ਵੀਡੀਓ ਉਹਦੀ ਪਈ ਹੈ YouTube ਤੇ। ਕਹਿੰਦਾ ਮੈਂ ਪੁੱਛਿਆ, "Who is he?" ਕਹਿੰਦਾ ਜਿਹੜਾ SSP ਸੀ, ਉਹ ਕਹਿੰਦਾ, "He is a boy." Manjeet Singh ਨਾਂ ਦਾ ਮੁੰਡਾ ਬੇਦੋਸ਼ਾ ਫੜਿਆ, ਥਾਣੇ 'ਚ ਇੰਟਰੋਗੇਟ ਕੀਤਾ, BSF ਨੂੰ ਨਾਲ ਲਾਇਆ ਵੀ ਤੁਸੀਂ ਜਾ ਕੇ ਮੁਕਾਬਲਾ ਬਣਵਾਓ। ਉਹ ਬੰਦੇ ਬਗਾਵਤ ਕਰ ਗਏ। ਮੁੜ ਕੇ KPS Gill ਨੇ ਮਨ੍ਹਾ ਕਰਤਾ, BSF ਕਦੀ ਨਹੀਂ ਲੱਗੂਗੀ।
ਉਦੋਂ ਬਾਅਦ ਤੋਂ BSF ਮਨ੍ਹਾ ਹੋਈ ਆ। ਪਹਿਲਾਂ BSF ਸਾਂਝੇ ਆਪਰੇਸ਼ਨਾਂ 'ਚ ਨਾਲ ਜਾਂਦੀ ਸੀ। ਸੋ ਅਰਿਦਮਨਜੀਤ ਸਿੰਘ ਵਰਗੇ ਅਫਸਰਾਂ ਨੂੰ ਵੀ ਸਲਾਮ ਆ, ਜਿਨ੍ਹਾਂ ਨੇ ਸੱਚ ਉਜਾਗਰ ਕੀਤਾ ਵੀ ਮਨਜੀਤ ਸਿੰਘ ਨਾਂ ਦਾ ਨੌਜਵਾਨ ਬੇਦੋਸ਼ਾ ਮਾਰਿਆ ਸੀ ਮੁਕਾਬਲੇ 'ਚ। ਇਹਨਾਂ ਚੀਜ਼ਾਂ ਸਾਰੀਆਂ ਗੱਲਾਂ ਦਾ ਬਿਲਕੁਲ ਕਨਕਲੂਜਨ ਇਹ ਆ, ਪੰਜਾਬ ਦੇ ਲੋਕ ਸ਼ਾਂਤੀ ਨਾਲ ਰਹਿਣਾ ਚਾਹੁੰਦੇ ਆ। ਉਹ ਚਾਹੁੰਦੇ ਅਸੀਂ ਅਮਨ ਕਾਨੂੰਨ ਦੀ ਪਾਲਣਾ ਕਰਦੇ ਹਾਂ, ਸਾਡੀ ਜਾਨ ਮਾਲ ਦੀ ਸਰਕਾਰ ਰਾਖੀ ਕਰੇ, ਕਿਉਂਕਿ ਸਰਕਾਰ ਨੂੰ ਅਸੀਂ ਟੈਕਸ ਦਿੰਦੇ। ਸੋ ਮਨਿੰਦਰਦੀਪ ਜਿਹੜਾ ਵਾ, ਉਹਦਾ ਜਿਹੜਾ ਕੇਸ ਇਕੱਲੇ ਇੱਕ ਪਰਿਵਾਰ ਦਾ ਨਹੀਂ ਗਾ, ਉਹ ਸਾਰੇ ਪੰਜਾਬ ਦਾ ਕੇਸ। ਉਹਦੇ ਤੇ ਸਾਰੇ ਭਾਈਚਾਰਿਆਂ ਦੇ ਲੋਕਾਂ ਨੂੰ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ। ਮੇਰੀ ਸਾਰੇ ਪੰਜਾਬ ਦੇ ਲੋਕਾਂ ਨੂੰ ਇਹੋ ਅਪੀਲ ਹੈ, ਉਹਨਾਂ ਨੂੰ ਜਿਸ ਵੀ ਤਰੀਕੇ, ਜਿਸ ਵੀ ਪੱਧਰ ਤੇ ਉਹਨਾਂ ਦੀ ਸਪੋਰਟ ਹੋ ਸਕੇ, ਉਹ ਸਪੋਰਟ ਕਰਨੀ ਚਾਹੀਦੀ ਹੈ। ਸਤਿ ਸ਼੍ਰੀ ਅਕਾਲ।
ਹਾਂਜੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਸੀ। ਚੈਨਲ ਨੂੰ ਕਰ ਦਿਓ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ।